ਇਸ ਮੁੱਦੇ ਦੇ ਵਿੱਚ ਕੈਬਨਿਟ ਮੰਤਰੀ daljeet singh cheema ਨੇ ਕਿਹਾ ਹੈ ਕਿ ਅਕਾਲੀ ਦਲ ਵੱਖਰੀ ਕਮੇਟੀ ਦੇ ਨਾਮ ਤੇ ਸਿੱਖਾਂ ਨੂੰ ਵੰਡਣ ਨਹੀਂ ਦੇਵੇਗੀ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ ਸਾਡੀ ਪੱਤਰਕਾਰ ਹਰਸ਼ਰਨ ਕੌਰ। ਹਰਸ਼ਰਨ, ਦਲਜੀਤ ਚੀਮਾ ਦਾ ਬਿਆਨ ਹੈ ਕਿ ਸਿੱਖਾਂ ਨੂੰ ਨਹੀਂ ਵੰਡਣ ਦਿੱਤਾ ਜਾਵੇਗਾ ਹਰਿਆਣਾ ਦੇ ਵਿੱਚ, ਕੀ ਕਹਿਣਾ ਤੁਹਾਡਾ?
ਜੀ ਬਿਲਕੁਲ, ਜੋ ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ, ਬਾਰਾਂ ਵਜੇ ਸ਼ੁਰੂ ਹੋ ਗਈ ਸੀ, ਮੀਟਿੰਗ ਜਾਰੀ ਹੈ, ਡੇਢ ਵਜੇ ਤੱਕ ਸ਼ਾਇਦ ਖਤਮ ਹੋ ਜਾਏਗੀ।
ਜੀ
ਤਾਂ ਇਹਦੇ ਵਿੱਚ ਐਸਜੀਪੀਸੀ ਹੈ ਜਿਹੜੀ ਉਹਦੀ ਉਹਦੀ ਮਤਲਬ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਦੋਨਾਂ ਦੀ ਇਹੀ ਕੋਸ਼ਿਸ਼ ਹੈ ਕਿ ਹਰਿਆਣਾ ਦੇ ਵਿੱਚ ਜਿਹੜੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਉੱਠ ਰਹੀ ਹੈ ਔਰ ਹੁੱਡਾ ਸਰਕਾਰ ਤੇ ਉੱਥੋਂ ਦੇ ਜਗਦੀਸ਼ ਸਿੰਘ ਝੀਂਡਾ ਗਰੁੱਪ ਨੇ ਜਿਹੜੇ ਉਹ ਪੂਰਾ ਪੂਰੀ ਆਪਣੀ ਵਾਹ ਲਗਾ ਰਹੇ ਨੇ ਕਿ ਹਰਿਆਣਾ ਦੀ ਜਿਹੜੀ ਵੱਖਰੀ ਕਮੇਟੀ ਬਣਾ ਲਈ ਜਾਵੇਗੀ। ਤਾਂ ਇਧਰੋਂ ਐਸਜੀਪੀਸੀ ਦੀ ਪੂਰੀ ਇਹ ਕੋਸ਼ਿਸ਼ ਹੈ ਕਿ ਹਰਿਆਣਾ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਬਣਨ ਦਿੱਤੀ ਜਾਵੇਗੀ। ਜਿੰਨੇ ਵੀ ਹੁਣ ਤੱਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਬਿਆਨ ਦੇਖ ਲਈਏ ਜਾਂ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਦਾ ਜਾਂ ਸਿੰਘ ਸਾਹਿਬ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ, ਉਹਨਾਂ ਸਾਰਿਆਂ ਨੇ ਇਹੀ ਕਿਹਾ ਕਿ ਕਿਸੇ ਵੀ ਕੀਮਤ ਤੇ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਬਣਨ ਦਿੱਤੀ ਜਾਵੇਗੀ। ਇਸ ਨਾਲ ਕਿਉਂਕਿ ਐਸਜੀਪੀਸੀ ਹੈ ਜਿਹੜੀ ਉਹ ਸਿੱਖਾਂ ਦੀ ਇੱਕ ਕੇਂਦਰੀ ਸੰਸਥਾ ਹੈਗੀ ਹੈ ਜਿਹੜੀ ਕੌਮੀ ਪੱਧਰ ਤੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ। ਤਾਂ ਅਜਿਹੇ ਵਿੱਚ ਐਸਜੀਪੀਸੀ ਬਿਲਕੁਲ ਪੂਰੀ ਕੋਸ਼ਿਸ਼ ਕਰੇਗੀ ਕਿ ਹਰਿਆਣਾ ਵਿੱਚ ਕਿਸ ਕੋਈ ਵੀ ਕੁਝ ਵੀ ਕਰਕੇ ਹਰਿਆਣਾ ਦੇ ਵਿੱਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਤੋਂ ਰੋਕਿਆ ਜਾ ਸਕੇ। ਹੋ ਸਕਦਾ ਹੈ ਅੱਜ ਦੀ ਮੀਟਿੰਗ ਦੇ ਵਿੱਚ ਉਹ ਕੋਈ ਹੱਲ ਕੱਢਣ, ਉੱਥੋਂ ਦੇ ਜਿਹੜਾ ਐਂਟੀ ਗਰੁੱਪ ਹੈਗਾ ਜਿਹੜਾ ਵੱਖਰੀ ਕਮੇਟੀ ਦੀ ਹਮਾਇਤ ਕਰਦਾ ਆ, ਸ਼ਾਇਦ ਉਹਨਾਂ ਨਾਲ ਕੋਈ ਗੱਲਬਾਤ ਕਰਨਗੇ। ਅਜਿਹੀਆਂ ਕੋਈ ਵਿਚਾਰਾਂ ਸ਼ਾਇਦ ਮੀਟਿੰਗ ਦੇ ਵਿੱਚ ਹੋ ਰਹੀਆਂ ਨੇ। ਤਾਂ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਏਗੀ ਜਿਸ ਦੌਰਾਨ ਹੀ ਪਤਾ ਚੱਲ ਪਾਏਗਾ ਕਿ ਮੀਟਿੰਗ ਦੇ ਵਿੱਚ ਐਸਜੀਪੀਸੀ ਨੇ ਕੀ ਰਣਨੀਤੀ ਨਵੀਂ ਬਣਾਈ ਹੈਗੀ ਹੈ। ਜੀ ਦੀਪਿਕਾ,
ਹਰਸ਼ਰਨ ਦਲ ਜੀ ਹਰਸ਼ਰਨ ਦਲਜੀਤ ਚੀਮਾ ਨੇ ਇਹ ਵੀ ਕਿਹਾ ਹੈ ਕਿ ਹਰ ਵਾਰ ਚੋਣਾਂ ਤੋਂ ਪਹਿਲਾਂ ਹੀ ਕਿਉਂ ਇਹ ਮੁੱਦਾ ਚੁੱਕਿਆ ਜਾਂਦਾ ਹੈ?
ਕੁ ਸਾਲ ਪਹਿਲਾਂ ਹਰਿਆਣਾ ਦੇ ਵਿੱਚ ਕੁਝ ਕੁ ਸਿੱਖਾਂ ਨੇ ਇਹ ਜਿਹੜੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਕੀਤੀ ਸੀ ਹਰਿਆਣੇ ਦੇ ਵਿੱਚ।
ਜੀ
ਉਹਨਾਂ ਨੇ ਐਸਜੀਪੀਸੀ ਤੇ ਦੋਸ਼ ਲਾਏ ਸੀ ਕਿ ਹਰਿਆਣੇ ਦੇ ਗੁਰਦੁਆਰਿਆਂ ਨੂੰ ਹਮੇਸ਼ਾ ਜਿਹੜੀ ਹੈ ਐਸਜੀਪੀਸੀ ਉਹਨਾਂ ਨੂੰ ਮਤਲਬ ਉਹਨਾਂ ਨੂੰ ਇਗਨੋਰ ਕਰਦੀ ਆਈ ਹੈ ਜਾਂ ਉੱਥੋਂ ਦੀ ਜਿਹੜੀ ਆਮਦਨ ਹੈ ਉਹਨੂੰ ਹਰਿਆਣੇ ਦੇ ਗੁਰਦੁਆਰਿਆਂ ਤੇ ਜਾਂ ਉੱਥੋਂ ਦੇ ਸਿੱਖਾਂ ਦੀ ਭਲਾਈ ਲਈ ਨਹੀਂ ਖਰਚ ਕੀਤਾ ਜਾਂਦਾ। ਉਦੋਂ ਇਹ ਜਿਹੜਾ ਇਹ ਮੁੱਦਾ ਸੀਗਾ ਤੇ ਹੁਣ ਹੌਲੀ ਹੌਲੀ ਪੰਦਰਾਂ ਸਾਲ ਬਾਅਦ ਇਹ ਮੁੱਦਾ ਜਿਹੜਾ ਇੱਕ ਸਿਆਸੀ, ਬਿਨਾਂ ਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਸਿਆਸੀ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਇਹ ਸਿਰਫ ਉੱਥੋਂ ਦੇ ਸਿੱਖਾਂ ਦੀ ਹੀ ਮੰਗ ਨਹੀਂ ਹੈ, ਉੱਥੋਂ ਦੇ ਜਿਹੜੀ ਸਰਕਾਰ ਹੈ ਹਰਿਆਣਾ ਸਰਕਾਰ ਇਹਦੇ ਵਿੱਚ ਇਨਵੋਲਵ ਹੋ ਰਹੀ ਹੈ। ਤਾਂ ਬਿਨਾਂ ਸ਼ੱਕ ਕਿਹਾ ਜਾ ਸਕਦਾ ਹੈ ਕਿ ਔਰ ਹਰਿਆਣਾ ਸਰਕਾਰ ਦਾ ਜੇ ਇਤਿਹਾਸ ਆਪਾਂ ਦੇਖ ਲਈਏ ਤਾਂ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਹਰਿਆਣਾ ਦਾ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਦਾ ਮੁੱਦਾ ਸ਼ਾਮਿਲ ਕੀਤਾ ਸੀ, ਕਿਉਂਕਿ ਦੋ ਹਜ਼ਾਰ ਚਾਰ ਦੇ ਵਿੱਚ ਉੱਥੋਂ ਦੀ ਜਿਹੜੀ ਹਮਾਇਤ ਕਰਦੀ ਹੈ ਕਮੇਟੀ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੂੰ ਗਿਆਰਾਂ ਸੀਟਾਂ ਦੇ ਵਿੱਚੋਂ ਅੱਠ ਸੀਟਾਂ ਜਿੱਤੀਆਂ ਸੀ। ਤਾਂ ਕਿਤੇ ਨਾ ਕਿਤੇ ਇਹ ਵੋਟ ਬੈਂਕ ਕਰਕੇ ਵੀ ਸਰਕਾਰਾਂ ਨੇ ਜਿਹੜੀਆਂ ਹਰਿਆਣਾ ਦੀ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੰਗ ਕਰਦੀਆਂ ਨੇ।
ਜੀ ਹਰਸ਼ਰਨ, ਇੱਕ ਪਾਸੇ ਤਾਂ ਇੱਕ ਬੈਠਕ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਨਾ ਬਣੇ, ਤਾਂ ਦੂਜੇ ਪਾਸੇ ਛੇ ਜੁਲਾਈ ਨੂੰ ਜੋ ਸਿੱਖ ਕਨਵੈਨਸ਼ਨ ਹੋਣੀ ਹੈ ਉਸ ਦੇ ਲਈ ਜਗਦੀਸ਼ ਝੀਂਡਾ ਤੇ ਦੀਦਾਰ ਸਿੰਘ ਨਲਵੀ ਵੱਲੋਂ ਵੱਡੇ ਪੱਧਰ ਤੇ ਸੱਦੇ ਦਿੱਤੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਹੁਣ ਇਸ ਮੁੱਦੇ ਤੇ ਸਿਆਸਤ ਵੀ ਭਾਰੀ ਹੁੰਦੀ ਜਾ ਰਹੀ ਹੈ।
ਜੀ ਜੀ ਬਿਲਕੁਲ, ਇਹ ਮੁੱਦਾ ਜਿਹੜਾ ਹੁਣ ਸਿਰਫ ਧਾਰਮਿਕ ਮੁੱਦਾ ਨਹੀਂ ਰਿਹਾ, ਬਿਲਕੁਲ ਇਹ ਪੂਰੀ ਤਰ੍ਹਾਂ ਦੇ ਨਾਲ ਸਿਆਸੀ ਮੁੱਦਾ ਬਣ ਚੁੱਕਿਆ ਹੈ। ਜਿਹੜੀ ਛੇ ਛੇ ਜੁਲਾਈ ਨੂੰ ਕੈਥਲ ਦੇ ਵਿੱਚ, haryana ਦੇ ਕੈਥਲ ਦੇ ਵਿੱਚ ਮਹਾਸਿੱਖ ਸੰਮੇਲਨ ਜਿਹੜਾ haryana ਸਰਕਾਰ ਨੇ ਬੁਲਾਇਆ, ਉਹਨੂੰ ਅਸੀਂ ਕਾਂਗਰਸ ਦੀ ਚੋਣ ਰੈਲੀ ਵੀ ਕਹਿ ਸਕਦੇ ਹਾਂ, ਕਿਉਂਕਿ ਚੋਣਾਂ ਨੇੜੇ ਆ ਰਹੀਆਂ ਨੇ ਤਾਂ ਉਹਨਾਂ ਦਾ ਇੱਕ ਸਿਆਸੀ ਸਟੰਟ ਹੈ ਜਿਹੜਾ ਕਿਹਾ ਜਾ ਰਿਹਾ ਹੈ। ਇਹ ਪੂਰੇ ਐਸਜੀਪੀਸੀ ਮੈਂਬਰ ਨੇ ਜਿਹੜੇ ਪ੍ਰਧਾਨ ਸਾਹਿਬ ਕਹਿ ਲਈਏ ਜਾਂ ਮੁੱਖ ਮੰਤਰੀ ਬਾਦਲ, ਸਾਰੇ ਕਹਿ ਰਹੇ ਨੇ ਕਿ ਸਿਆਸੀ ਸਟੰਟ ਹੈ। ਔਰ ਉਧਰੋਂ haryana ਦੀ ਜਿਹੜੀ ਸਰਕਾਰ ਹੈ ਔਰ ਜਾਂ ਜਗਦੀਸ਼ ਸਿੰਘ ਝੀਂਡਾ ਗਰੁੱਪ ਹੈ, ਉਹਨਾਂ ਨੇ ਪੂਰੀ ਤਿਆਰੀ ਕਰ ਲਈ ਹੈ। ਉੱਥੋਂ ਦਾ ਅੜਤਾਲੀ ਸਫ਼ਿਆਂ ਦਾ ਇੱਕ ਖਰੜਾ ਵੀ ਤਿਆਰ ਕਰ ਲਿਆ ਗਿਆ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦੇ। ਤੇ ਜ਼ਾਹਿਰ ਹੈ ਇਹ ਪੂਰੇ ਪੂਰੇ ਤੌਰ ਤੇ ਸਾਫ਼ ਹੈ ਕਿ ਛੇ ਜੁਲਾਈ ਨੂੰ ਮੁੱਖ ਮੰਤਰੀ ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਦਾ ਐਲਾਨ ਕਰਨਗੇ ਤੇ ਹੋ ਸਕਦਾ ਉਸ ਤੋਂ ਬਾਅਦ ਤੁਰੰਤ ਹੀ haryana ਵਿਧਾਨ ਸਭਾ ਦਾ ਇਜਲਾਸ ਬੁਲਾ ਕੇ ਇਸ ਸੰਬੰਧੀ ਬਿੱਲ ਵੀ ਪਾਸ ਕਰਵਾ ਦੇਣ।
ਹਰਚਰਨ, ਇਸ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਸ਼ੁਕਰੀਆ। ਸੋ ਛੇ ਜੁਲਾਈ ਨੂੰ ਮੁੱਖ ਮੰਤਰੀ haryana ਦੇ ਭੁਪਿੰਦਰ ਸਿੰਘ ਹੁੱਡਾ ਬੈਠਕ ਕਰਨਗੇ ਤੇ ਸਿੱਖ ਕਨਵੈਨਸ਼ਨ ਦੇ ਵਿੱਚ ਹਿੱਸਾ ਲੈ ਕੇ ਇਸ ਨੂੰ ਮਾਨਤਾ ਵੀ ਦਵਾ ਸਕਦੇ ਨੇ। ਕਿਤੇ ਨਾ ਕਿਤੇ ਇੱਕ ਪੂਰਾ ਪੋਲੀਟੀਕਲ ਗੇਮ ਖੇਡਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਜੋ ਸਿੱਖ ਵੋਟ ਬੈਂਕ ਹੈ ਉਸ ਨੂੰ ਆਪਣੇ ਤਰਫ ਕੀਤਾ ਜਾਵੇ।